ਸਤਿ ਸ਼੍ਰੀ ਅਕਾਲ ਜੀ। ਇੱਕ ਬੁੱਢੀ ਔਰਤ ਦੇ ਦਰਦ ਨੂੰ ਅਤੇ ਇੱਕ ਚੰਗੇ ਵਿਅਕਤੀ ਦੇ ਚੰਗੇ ਕੰਮ ਨੂੰ ਬਿਆਨ ਕਰਦੀ ਹੋਈ ਇੱਕ ਕਹਾਣੀ, ਜਿਸ ਦਾ ਕਿ ਨਾਂ 50 ਦਾ ਨੋਟ ਹੈ, ਪੇਸ਼ ਕਰਨ ਜਾ ਰਿਹਾ ਜੀ। ਇੱਕ ਬਿਜਲੀ ਦੇ ਖੰਭੇ 'ਤੇ ਇੱਕ ਪਰਚੀ ਲੱਗੀ ਹੋਈ ਸੀ, ਜਿਸ 'ਤੇ ਕੁਛ ਲਿਖਿਆ ਸੀ। ਮੈਂ ਪੜ੍ਹਨ ਲਈ ਰੁਕ ਗਿਆ। ਉਸ ਪਰਚੀ 'ਤੇ ਲਿਖਿਆ ਸੀ ਕਿ ਕਿਰਪਾ ਕਰਕੇ ਜ਼ਰੂਰ ਪੜ੍ਹੋ। ਇਸ ਰਾਹ 'ਤੇ ਕੱਲ੍ਹ ਮੇਰਾ 50 ਦਾ ਨੋਟ ਡਿੱਗ ਗਿਆ ਅਤੇ ਨਿਗਾਹ ਕਮਜ਼ੋਰ ਹੋਣ ਕਾਰਨ ਮੈਨੂੰ ਨਹੀਂ ਮਿਲਿਆ। ਜਿਸ ਨੂੰ ਵੀ ਮਿਲਿਆ ਉਹ ਹੇਠ ਲਿਖੇ ਪਤੇ 'ਤੇ ਪਹੁੰਚਾ ਦੇਵੇ। ਇਹ ਸਭ ਕੁਝ ਲਿਖਿਆ ਹੋਇਆ ਸੀ ਉਸ ਪਰਚੀ ਦੇ ਉੱਪਰ। ਉਸ ਦੇ ਹੇਠਾਂ ਪਤਾ ਲਿਖਿਆ ਹੋਇਆ ਸੀ। ਪਰਚੀ ਪੜ੍ਹਦੇ ਸਾਰ ਹੀ ਮੈਂ ਸੋਚਿਆ ਕਿ 50 ਦਾ ਨੋਟ ਕਿਸੇ ਲਈ ਇੰਨਾ ਵੀ ਜ਼ਰੂਰੀ ਹੈ ਤਾਂ ਮਦਦ ਹੀ ਕੀਤੀ ਜਾਵੇ। ਤਾਂ ਮੈਂ ਮਦਦ ਕਰਨ ਬਾਰੇ ਸੋਚਿਆ। ਉੱਥੇ ਲਿਖੇ ਹੋਏ ਪਤੇ 'ਤੇ ਮੈਂ ਪਹੁੰਚਿਆ ਤਾਂ ਦੇਖਿਆ ਕਿ ਇੱਕ ਔਰਤ ਇਕੱਲੀ ਰਹਿ ਰਹੀ ਸੀ। ਮੈਂ ਕਿਹਾ, ਮਾਤਾ ਜੀ, ਆਹ ਲਓ 50 ਦਾ ਨੋਟ, ਮੈਨੂੰ ਲੱਭਿਆ ਸੀ, ਤੁਸੀਂ ਪਰਚੀ ਲਿਖ ਕੇ ਲਗਾਈ ਤਾਂ ਮੈਂ ਪਹੁੰਚ ਗਿਆ। ਇਹ ਸੁਣ ਕੇ ਬਜ਼ੁਰਗ ਔਰਤ ਰੋਣ ਲੱਗ ਪਈ ਅਤੇ ਕਹਿਣ ਲੱਗੀ ਕਿ ਪੁੱਤਰ, 70-75 ਬੰਦੇ ਮੈਨੂੰ ਆਹ 50 ਦਾ ਨੋਟ ਦੇ ਗਏ। ਮੈਂ ਬੁੱਢੀ ਹਾਂ ਅਤੇ ਨਿਗਾਹ ਵੀ ਕਮਜ਼ੋਰ ਹੈ, ਤਾਂ ਪਤਾ ਨਹੀਂ ਕੌਣ ਕੌਣ ਮੇਰੀ ਮਦਦ ਵਾਸਤੇ ਪਰਚੀ ਲਗਾ ਗਿਆ ਅਤੇ ਪਤਾ ਨਹੀਂ ਕੌਣ ਕੌਣ ਮੈਨੂੰ 50-50 ਦੇ ਨੋਟ ਫੜਾ ਕੇ ਗਿਆ। ਬਹੁਤ ਜਿੱਦ ਕਰਨ 'ਤੇ ਰੋਂਦੀ ਹੋਈ ਬਜ਼ੁਰਗ ਮਾਤਾ ਨੇ 50 ਦਾ ਨੋਟ ਫੜ ਲਿਆ ਅਤੇ ਮੈਨੂੰ ਕਿਹਾ ਕਿ ਜਾਂਦੇ ਹੋਏ ਉਹ ਪਰਚੀ ਪਾੜ ਦੇਵੀਂ। ਮੈਂ ਹਾਂ ਤਾਂ ਕਰ ਦਿੱਤੀ, ਪਰ ਪਰਚੀ ਪਾੜਨ ਨੂੰ ਮੇਰੀ ਜ਼ਮੀਰ ਨਾ ਮੰਨੀ। ਮੈਂ ਸੋਚਿਆ ਮੇਰੇ ਤੋਂ ਜਿੰਨੇ ਵੀ ਲੋਕ ਮਾਤਾ ਨੂੰ ਪੈਸੇ ਦੇ ਕੇ ਗਏ ਹੋਣਗੇ, ਸ਼ਾਇਦ ਉਹਨਾਂ ਸਾਰਿਆਂ ਨੂੰ ਪਰਚੀ ਪਾੜਨ ਲਈ ਕਿਹਾ ਹੋਵੇ। ਜਦ ਉਹਨਾਂ ਨੇ ਪਰਚੀ ਨਹੀਂ ਪਾੜੀ ਤਾਂ ਮੈਂ ਕਿਉਂ ਪਾੜਾਂ? ਫਿਰ ਮੈਂ ਉਸ ਆਦਮੀ ਬਾਰੇ ਸੋਚਿਆ ਜਿਹਨੇ ਉਹ ਪਰਚੀ ਲਾਈ ਹੋਵੇਗੀ। ਕਿੰਨੀ ਵਧੀਆ ਸੋਚ ਨਾਲ ਉਸਨੇ ਗਰੀਬ ਬਜ਼ੁਰਗ ਮਾਤਾ ਦੀ ਮਦਦ ਕਰਨੀ ਚਾਹੀ। ਦੋਸਤੋ, ਕਿਸੇ ਦੀ ਵੀ ਮਦਦ ਕਰਨ ਦੇ ਤਰੀਕੇ ਤਾਂ ਬਹੁਤ ਹੋ ਸਕਦੇ ਹਨ, ਪਰ ਇੱਕ ਚੰਗਾ ਇਨਸਾਨ ਹੀ ਕਿਸੇ ਚੰਗੇ ਤਰੀਕੇ ਦੀ ਵਰਤੋਂ ਕਰਕੇ ਮਦਦ ਕਰ ਸਕਦਾ ਹੈ ਕਿਸੇ ਨਾ ਕਿਸੇ ਦੀ, ਅਤੇ ਆਪਾਂ ਵੀ ਸ਼ਾਇਦ ਕਿਸੇ ਨਾ ਕਿਸੇ ਦੀ ਕਿਸੇ ਵੀ ਤਰੀਕੇ ਮਦਦ ਕਰ ਸਕਦੇ ਹਾਂ। ਸੋ ਆਪਾਂ ਨੂੰ ਕਿਸੇ ਨਾ ਕਿਸੇ ਦੀ ਲੋੜਵੰਦ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸ਼ੁਕਰੀਆ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਕਰੋ ਜਾਂ ਨਾ ਕਰੋ ਕੋਈ ਫਰਕ ਨਹੀਂ ਪੈਂਦਾ, ਪਰ ਆਪਾਂ ਨੂੰ ਫਰਕ ਇਸ ਚੀਜ਼ ਨਾਲ ਪੈਂਦਾ ਆ ਕਿ ਆਪਾਂ ਇਸ ਸੋਚ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਜ਼ਰੂਰੀ ਆ, ਤਾਂ ਕਿ ਕਿਸੇ ਨਾ ਕਿਸੇ ਦੀ ਵੀ ਆਪਾਂ ਮਦਦ ਕਰ ਸਕੀਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।